ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਨਾਲ ਇੱਕ ਆਹ ਵੀਡੀਓ ਸ਼ੇਅਰ ਕਰ ਰਿਹਾ ਮੈਂ, ਨਾਲ ਨਾਲ ਤੁਸੀਂ ਚੱਲਦੀ ਦੇਖ ਰਹੇ ਸਾਰੇ। ਇਹ ਬੱਚਾ ਪਿੰਡ ਸ਼ੇਖੂਪੁਰ ਦਾ ਰਹਿਣ ਵਾਲਾ, ਜੋ ਕਿ ਪਤੰਗ ਲੁੱਟਣ ਗਿਆ ਸੀਗਾ ਤੇ ਜਿਹੜੀਆਂ ਸੀਮਿੰਟ ਵਾਲੀਆਂ ਚਾਦਰਾਂ ਹੁੰਦੀਆਂ, ਉਹਦੇ ਵਿੱਚੋਂ ਡਿੱਗ ਪਿਆ ਸੀਗਾ। ਫਿਰ ਇਹਨੂੰ ਕਪੂਰਥਲੇ ਹਸਪੀਟਲ ਲਿਜਾਇਆ ਗਿਆ। ਉੱਥੋਂ ਉਹਨਾਂ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਤੇ ਫਿਰ ਜਿਹੜੇ ਇਹਨਾਂ ਦੇ ਪਿੰਡ ਦੇ ਲੋਕ ਆ, ਭੈਣ ਭਰਾ ਆ, ਤੇ ਸਾਡਾ ਵੀਰ ਸੋਨੂ ਸ਼ੇਖੂਪੁਰ ਤੋਂ, ਜੋ ਕਿ ਮਾਤਾ ਦੇ ਜਾਗਰਣ ਕਰਦਾ ਆ, ਉਹ ਵੀਰ ਨੇ ਨਾਲ ਆਪਣੇ ਸਾਥੀਆਂ ਨੂੰ ਲੈ ਕੇ ਤੇ ਉਗਰਾਹੀ ਕਰਨੀ ਸ਼ੁਰੂ ਕੀਤੀ ਤੇ 8000 ਰੁਪਈਆ ਹੋਇਆ ਤੇ ਉਹ ਜਦੋਂ ਦਿੱਤਾ ਜਾ ਕੇ ਤੇ ਫਿਰ ਡਾਕਟਰਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਬੱਚੇ ਨੂੰ। ਤੇ ਬੱਚਾ ਜਦੋਂ ਅੰਮ੍ਰਿਤਸਰ ਪਹੁੰਚਿਆ ਤੇ ਡਾਕਟਰਾਂ ਨੇ ਦੱਸਿਆ, ਜਦੋਂ ਰਿਪੋਰਟਾਂ ਹੋਈਆਂ, ਉਹਨਾਂ ਨੇ ਦੱਸਿਆ ਵੀ ਇਹਦੀ ਹੱਡੀ ਵੀ ਟੁੱਟੀ ਆ ਤੇ ਜਿਹੜੀ ਦਿਮਾਗ ਦੀ ਨਾੜ ਆ, ਉਹ ਵੀ ਫਟ ਚੁੱਕੀ ਆ। ਤੇ ਬਾਅਦ ਦੇ ਵਿੱਚ ਜਦੋਂ ਅੱਗੇ ਜਾ ਕੇ ਟੈਸਟ ਐਕਸਰੇ ਹੋਏ ਤੇ ਪਤਾ ਲੱਗਾ ਵੀ ਰੀੜ੍ਹ ਦੀ ਹੱਡੀ ਵੀ ਕਰੈਕ ਹੋ ਚੁੱਕੀ ਆ ਤੇ ਇਸ ਬੱਚੇ ਦੇ ਬਚਣ ਦੇ ਚਾਂਸ ਬਹੁਤ ਹੀ ਜ਼ਿਆਦਾ ਘੱਟ ਆ। ਇਹਨੂੰ ਬਚਾ ਸਕਦੀਆਂ ਤੁਹਾਡੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਤੇ ਤੁਹਾਡਾ ਸਾਥ। ਮੈਂ ਇਸ ਕਰਕੇ ਇਸ ਵੀਡੀਓ ਨੂੰ ਬਣਾ ਰਿਹਾ ਵੀ ਤੁਸੀਂ ਸਾਰੇ ਭੈਣ ਭਰਾ ਵੱਧ ਤੋਂ ਵੱਧ ਉਹ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰੋ ਵੀ ਇਹ ਬੱਚੇ ਦੀ ਜਾਨ ਬਚ ਜਾਵੇ, ਕਿਉਂਕਿ ਬੱਚੇ ਜਿਹੜੇ ਆ ਪਰਮਾਤਮਾ ਦਾ ਰੂਪ ਆ। ਤੇ ਜੇ ਅਸੀਂ ਸਾਰੇ ਰਲ ਮਿਲ ਕੇ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ, ਸ਼ਾਇਦ ਇਹ ਬੱਚਾ ਬਚ ਜਾਵੇ। ਡਾਕਟਰਾਂ ਨੇ ਦੱਸਿਆ ਵੀ 90% ਚਾਂਸ ਨਹੀਂ ਗੇ, ਸਿਰਫ 10% ਚਾਂਸ ਆ। ਤੇ ਉਹ 10% ਜਿਹੜਾ ਚਾਂਸ ਆ, ਉਹ ਪਰਮਾਤਮਾ ਜੀਵਨ ਦਾਨ ਦੇ ਸਕਦਾ ਤੇ ਤੁਹਾਡੇ ਸਾਰਿਆਂ ਦੀਆਂ ਕੀਤੀਆਂ ਹੋਈਆਂ ਦੁਆਵਾਂ ਇਸ ਬੱਚੇ ਨੂੰ ਬਚਾ ਸਕਦੀਆਂ। ਤੇ ਬਾਕੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਜਿੰਨੇ ਭੈਣ ਭਰਾ ਵੀਡੀਓ ਦੇਖਦੇ ਆ, ਵੱਧ ਤੋਂ ਵੱਧ ਸ਼ੇਅਰ ਕਰੋ, ਸਾਰੇ ਭੈਣ ਭਰਾਵਾਂ ਤੱਕ ਜਾਵੇ ਤੇ ਦਾਨੀ ਸੱਜਣਾਂ ਤੱਕ ਵੀ ਪਹੁੰਚੇ, ਜੋ ਕਿ 100, 200, 500, 1000 ਜਿੰਨਾ ਵੀ ਦਾਨ ਕਰ ਸਕਦੇ, ਜ਼ਰੂਰ ਇਸ ਦਿੱਤੇ ਗਏ ਨੰਬਰ ਤੇ ਦਾਨ ਕਰੋ। ਕਿਉਂਕਿ ਜਿਹੜਾ ਘਰ ਵਾਲੇ ਆ ਨਾ, ਜਿਹੜਾ ਪਰਿਵਾਰ ਦਾ ਬੱਚਾ ਆ, ਉਹਨਾਂ ਕੋਲ ਮੋਬਾਈਲ ਵੀ ਹੈ ਨਹੀਂ ਗਾ। ਇਹ ਨੰਬਰ ਵੀ ਸਾਡਾ ਸੋਨੂ ਭਗਤ ਜੋ ਸ਼ੇਖੂਪੁਰ ਤੋਂ ਹੈ, ਉਹਦਾ ਹੀ ਨੰਬਰ ਆ ਵੀਰ ਦਾ। ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ, ਕਿਉਂਕਿ ਉਹ ਅੰਮ੍ਰਿਤਸਰ ਜਾ ਕੇ ਆਏ ਸੀ। ਉਹ ਆਹ ਜਿਹੜੀ ਵੀਡੀਓ ਮੈਂ ਲਾਈ ਹੋਈ ਆ, ਇਹ ਉਹਨਾਂ ਨੇ ਮੈਨੂੰ ਭੇਜੀ ਆ। ਤੇ ਮੈਂ ਚਾਹੁੰਦਾ ਇੱਕ ਹੋਰ ਗੱਲ ਸ਼ੇਅਰ ਕਰਨੀ, ਕਿਉਂਕਿ ਸਾਡੇ ਵੀ ਸਾਰਿਆਂ ਦੇ ਬੱਚੇ ਕੋਠਿਆਂ ਤੇ ਚੜ੍ਹ ਕੇ ਉੱਪਰ ਪਤੰਗ ਚੜ੍ਹਾਉਂਦੇ, ਮੇਰਾ ਖੁਦ ਦਾ ਬੇਟਾ ਵੀ ਚੜ੍ਹਾਉਂਦਾ, ਮੈਂ ਉਹਨੂੰ ਵੀਡੀਓ ਸ਼ੇਅਰ ਕੀਤੀ। ਕਿਉਂਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਅਵੇਅਰ ਕਰਾਂਗੇ ਤੇ ਸਾਡੇ ਬੱਚੇ ਬਚ ਸਕਦੇ ਆ। ਕਿਉਂਕਿ ਇਹ ਇੱਕ ਬੱਚੇ ਦੀ ਕਹਾਣੀ ਨਹੀਂ ਗੀ, ਇਸ ਇਕੱਲੇ ਬੱਚੇ ਦੀ ਕਹਾਣੀ ਨਹੀਂ, ਸਾਡੇ ਬੱਚਿਆਂ ਦੇ ਹਾਲ ਇਹੀ ਆ। ਆਪਣੇ ਤੋਂ ਚੋਰੀ ਕੋਠਿਆਂ ਤੇ ਚੜ੍ਹ ਜਾਂਦੇ ਆ, ਅਸੀਂ ਬਹੁਤ ਰੋਕਦੇ ਆ ਪਰ ਨਹੀਂ ਰੁਕਦੇ। ਪਰ ਮੈਂ ਚਾਹੁੰਦਾ ਵੀ ਕਿਸੇ ਵੀ ਮਾਂ ਦਾ ਪੁੱਤ ਇੱਦਾਂ ਮੰਜੇ ਤੇ ਨਾ ਪਵੇ। ਤੇ ਇਸ ਕਰਕੇ ਇਹ ਮੈਂ ਵੀਡੀਓ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਰਿਹਾ ਕਿ ਤੁਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਉਹ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਇਹ ਬੱਚਾ ਬਚ ਜਾਵੇ। ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਆ, ਸਭ ਤੋਂ ਵੱਡਾ ਧਰਮ ਇਨਸਾਨੀਅਤ ਆ। ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਸਾਰੇ ਭੈਣ ਭਰਾਵਾਂ ਤੱਕ, ਸਾਰੇ ਮਾਪਿਆਂ ਤੱਕ ਜ਼ਰੂਰ ਪਹੁੰਚਾਇਓ ਜੀ। ਸਾਡੇ ਕੋਲ ਜਿੰਨੀ ਹੈਲਪ ਹੋ ਸਕੀ ਅਸੀਂ ਵੀ ਜ਼ਰੂਰ ਕਰਾਂਗੇ, ਤੁਹਾਡੇ ਕੋਲ ਜਿੰਨੀ ਹੈਲਪ ਹੋ ਗਈ ਤੁਸੀਂ ਵੀ ਜ਼ਰੂਰ ਕਰਿਓ। ਤੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।